ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਕੱਲ੍ਹ ਦਾ ਇੱਕ ਰੌਲਾ ਪੈ ਰਿਹਾ ਸਾਰੇ ਦੇਸ਼ ਦੇ ਵਿੱਚ ਕਿ ਜਦੋਂ ਆਪਰੇਸ਼ਨ ਸਿੰਦੂਰ ਹੋਇਆ, ਉਹਦੇ 'ਚ ਉਦੋਂ ਪਹਿਲਾਂ ਸਾਡੇ ਵਿਦੇਸ਼ ਮੰਤਰੀ ਸ਼੍ਰੀ ਐਸ ਜੈਸ਼ੰਕਰ ਜੀ ਨੇ ਪਾਕਿਸਤਾਨ ਨੂੰ ਦੱਸਿਆ ਕਿ ਅਸੀਂ ਤੁਹਾਡੀਆਂ ਜਿਹੜੀਆਂ ਅੱਤਵਾਦੀ ਟਿਕਾਣੇ ਹੈ, ਉਹਨਾਂ 'ਤੇ ਹਮਲੇ ਕਰਾਂਗੇ। ਤੇ ਉਹ ਬੰਦੇ ਨਹੀਂ ਬਣੇ, ਉਹਨਾਂ ਨੇ ਸਾਡੀ ਇਸ ਰਾਏ ਨੂੰ ਸੁਣਿਆ ਨਹੀਂ ਤੇ ਫਿਰ ਇਹ ਸਾਰੀ ਗੱਲ ਹੋ ਗਈ। ਇਹਦੇ 'ਚੋਂ ਲੱਗਦਾ ਇਹ ਹੈ ਵੀ ਪਾਕਿਸਤਾਨ ਨੂੰ ਪਹਿਲਾਂ ਹੀ ਦੱਸਿਆ ਜੈਸ਼ੰਕਰ ਜੀਆਂ ਨੇ। ਅਸੀਂ ਇਹ ਪਹਿਲੀ ਵਾਰ ਸੁਣ ਰਹੇ ਹਾਂ ਕਿ ਕੋਈ ਦੇਸ਼ ਕਿਸੇ ਵੱਡੇ ਹਮਲੇ ਦਾ ਪਹਿਲਾਂ, ਜਿਹੜਾ ਪਹਿਲਗਾਮ ਦੇ ਉੱਤੇ, ਜਿਹਦੇ ਉੱਤੇ ਪਾਕਿਸਤਾਨ ਦਾ ਨਾਂ ਲੱਗਿਆ ਵੀ ਉਹਨੇ ਕੀਤਾ ਹੈ, ਉਸ ਨੂੰ ਦੱਸ ਕੇ ਉਹਦੇ 'ਤੇ ਹਮਲਾ ਕਰੇ, ਉਹਦੇ ਅੱਤਵਾਦੀ ਟਿਕਾਣਿਆਂ 'ਤੇ, ਤਾਂ ਉਹਨਾਂ ਦੀ ਏਅਰ ਸਪੇਸ ਦੇ ਵਿੱਚੋਂ ਦੀ ਲੰਘ ਕੇ ਜਾਣ ਸਾਡੇ ਜਿਹੜੇ ਵੀ ਜੋ ਵੀ ਚੀਜ਼ਾਂ ਹੈਗੀਆਂ ਨੇ। ਤੇ ਇਹ ਕੋਈ ਮੁਲਕ ਦੱਸ ਕੇ ਕਰਦਾ ਹੈ ਤੇ ਫੇਰ ਦੂਜਾ ਮੁਲਕ ਉਹਦਾ ਜਵਾਬ ਦਿੰਦਾ ਹੈ, ਦੋਏ ਪਾਸੇ ਕਿਸੇ ਦਾ ਵੱਧ, ਕਿਸੇ ਦਾ ਘੱਟ ਨੁਕਸਾਨ ਹੁੰਦਾ ਹੈ। ਤੇ ਉਹਨਾਂ ਦਿਨਾਂ 'ਚ ਇਹ ਵੀ ਖਬਰਾਂ ਚੱਲੀਆਂ ਵੀ ਪਾਕਿਸਤਾਨ ਨੇ ਭਾਰਤ ਦੇ ਜਿਹੜੇ ਰਫੇਲ ਜਹਾਜ਼ ਹੈ, ਡੇਗੇ ਹੈ। ਉਹ ਪਾਕਿਸਤਾਨ ਦੇ ਦਾਅਵਿਆਂ ਦੀ ਤਾਂ ਆਪਣੇ ਥਾਂ ਤੇ ਆਪਾਂ ਗੱਲ ਕਰ ਲਈਏ ਵੀ ਉਹ ਤਾਂ ਝੂਠੇ ਵੀ ਹੋ ਸਕਦੇ ਹੈ, ਪਰ ਬਹੁਤ ਸਾਰੀਆਂ ਅੰਤਰਰਾਸ਼ਟਰੀ ਅਖਬਾਰਾਂ ਨੇ ਵੀ ਇਹ ਖਬਰਾਂ ਲਾਈਆਂ। ਤੇ ਉਹਨਾਂ ਦਿਨਾਂ ਦੇ ਵਿੱਚ ਰਫੇਲ ਬਣਾਉਣ ਵਾਲੀ ਜਿਹੜੀ ਕੰਪਨੀ ਹੈ ਦਸੋਂ ਫਰਾਂਸ ਦੀ, ਉਹਦੇ ਸ਼ੇਅਰ ਵੀ ਡਿੱਗੇ। ਤੇ ਹੁਣ ਇਹ ਇਤਫਾਕ ਹੈ ਜਾਂ ਕੀ ਗੱਲ ਹੈ ਜਾਂ ਅਫਵਾਹ ਸੀ, ਇਹ ਅਜੇ ਦੇਸ਼ ਇਹਦੇ ਬਾਰੇ ਹਨੇਰੇ 'ਚ ਹੈ। ਤੇ ਕੱਲ੍ਹ ਦਾ ਜੈਸ਼ੰਕਰ ਦੇ ਵਿਰੁੱਧ ਬਹੁਤ ਵੱਡਾ ਤੂਫਾਨ ਉੱਠਿਆ ਹੋਇਆ ਹੈ ਕਿ ਉਹਨੇ ਦੇਸ਼ ਧਰੋਹ ਕੀਤਾ ਹੈ, ਦੇਸ਼ ਦੇ ਲੋਕਾਂ ਨੂੰ ਹਨੇਰੇ 'ਚ ਰੱਖਿਆ। ਦੂਜੀ ਇਹਦੇ ਤੇ ਇਹ ਵੀ ਗੱਲਾਂ ਚੱਲਦੀਆਂ ਨੇ, ਕਈ ਲੋਕ ਕਹਿੰਦੇ ਆ ਵੀ ਭਾਰਤ ਤੇ ਪਾਕਿਸਤਾਨ ਰਲੀ ਮਿਲੀ ਜਿਹੀ ਖੇਡ ਖੇਡਦੇ ਆ, ਵੀ ਉੱਥੇ ਆਪਣੇ ਦੇਸ਼ ਦੇ ਲੋਕਾਂ ਨੂੰ ਉਹ ਕਰੀ ਜਾਵੇ ਤੇ ਇੱਥੇ ਇਹ ਆਪਦੇ ਦੇਸ਼ ਦੇ ਲੋਕਾਂ ਨੂੰ ਕਰੀ ਜਾਵੇ। ਕੁਝ ਲੋਕ ਅਜਿਹੀਆਂ ਗੱਲਾਂ ਵੀ ਕਰਦੇ ਆ, ਅਸੀਂ ਨਹੀਂ ਕਰ ਰਹੇ, ਇਹ ਗੱਲਾਂ ਹਵਾ 'ਚ ਹੈਗੀਆਂ ਨੇ ਬਿਲਕੁਲ। ਤੇ ਇਸ ਤਰ੍ਹਾਂ ਦੀਆਂ ਗੱਲਾਂ ਇਹ ਵੀ ਨੇ ਵਿੱਚ ਕਿ ਜਿਹੜੇ ਹੈ ਵੀ ਇਹ ਦੋਏ ਦੇਸ਼ਾਂ ਨੇ ਆਪੋ ਆਪਣੇ ਹਥਿਆਰ ਟੈਸਟ ਕਰਨੇ ਸੀ। ਭਾਰਤ ਕੋਲ ਜਿਹੜੇ ਰਸ਼ੀਆ ਦਾ S-400 ਹੈ ਤੇ ਬਾਕੀ ਦੂਜੀਆਂ ਮਿਜ਼ਾਈਲਾਂ ਨੇ ਤੇ ਹੋਰ ਨੇ, ਪਾਕਿਸਤਾਨ ਦੇ ਕੋਲ ਨੇ ਅੱਡ ਅੱਡ ਦੇਸ਼ਾਂ ਦੀਆਂ, ਕੀ ਡਰੋਨ ਤੇ ਮਿਜ਼ਾਈਲਾਂ ਟੈਸਟ ਕਰਨ ਦਾ ਇਹ ਇੱਕ ਮੌਕਾ ਬਣਿਆ ਸੀਗਾ? ਤੇ ਇਹਦੇ ਵਿੱਚ ਅਮਰੀਕਾ ਦੀ ਐਂਟਰੀ ਵੀ ਹੈ ਨਾਲ। ਉਹ ਬਾਰ-ਬਾਰ ਕਹਿ ਰਿਹਾ, ਉਹ ਅੱਜ ਕਹਿ ਰਿਹਾ ਕਿ ਮੈਨੂੰ ਕਿਸੇ ਨੇ ਇਹਦਾ ਸਿਲਾ ਤਾਂ ਨਹੀਂ ਦੇਣਾ, ਮੈਨੂੰ ਕ੍ਰੈਡਿਟ ਤਾਂ ਨਹੀਂ ਦੇਣਾ, ਪਰ ਮੈਂ ਹੀ ਬੰਦ ਕਰਾਈ ਹੈ ਜੰਗ, ਉਹ ਅੱਜ ਵੀ ਕਹਿ ਰਿਹਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਦੇਸ਼ ਦੇ ਹਾਕਮਾਂ ਦੇ ਉੱਤੇ ਵੱਡੇ ਸਾਰੇ ਪ੍ਰਸ਼ਨ ਚਿੰਨ੍ਹ ਲਾਉਂਦੀਆਂ ਨੇ।
ਤੇ ਇਹ ਜਵਾਬ ਦੇਣਾ ਪੈਣਾ। ਦੂਜੀ ਗੱਲ ਮਾੜੀ ਇਹ ਹੈ ਕਿ ਦੇਸ਼ ਦੇ ਲੋਕਾਂ ਨੂੰ ਇਹ ਠੀਕ ਹੈ ਵੀ ਕੁਝ ਲੋਕ ਤਾਂ ਉਹਦੇ ਭਗਤ ਨੇ, ਉਹਨਾਂ ਨੂੰ ਤਾਂ ਜੋ ਮਰਜ਼ੀ ਕਹਿ ਦਿਓ, ਉਹਨਾਂ ਨੇ ਤਾਂ ਸੱਤ ਕਰਕੇ ਮੰਨ ਲੈਣਾ, ਪਰ ਬਹੁਤ ਵੱਡੀ ਗਿਣਤੀ 'ਚ ਲੋਕ ਜਿਹੜੇ ਹਾਲੇ ਤੱਕ ਉਹਨਾਂ ਨੂੰ ਇਸ ਗੱਲ ਤੇ ਪੱਕਾ ਯਕੀਨ ਨਹੀਂ ਹੋ ਰਿਹਾ ਕਿ ਜਿਹੜਾ ਪਹਿਲਗਾਮ ਹਮਲਾ ਹੈ ਉਹਦੇ 'ਚ ਕੀ ਸੱਚਮੁੱਚ ਹੀ ਉਹਦੇ ਲਈ ਪਾਕਿਸਤਾਨ ਤੇ ਇੱਦਾਂ ਅਟੈਕ ਕਰਨਾ ਬਣਦਾ ਸੀ, ਜਾਂ ਆਪਣੀ ਜਿਹੜੀ ਆਪਣੇ ਅੰਦਰ ਸੋਟੀ ਫੇਰ ਕੇ, ਆਪਣੇ ਪੀੜ੍ਹੇ ਥੱਲੇ ਸੋਟੀ ਫੇਰ ਕੇ ਵੀ ਸਾਥੋਂ ਕਿੱਥੇ ਗਲਤੀਆਂ ਹੋਈਆਂ, ਉਹਨਾਂ ਨੂੰ ਅਸੀਂ ਕਿਵੇਂ ਦਰੁਸਤ ਕਰਾਂਗੇ। ਜੇ ਉਧਰ ਨੂੰ ਨਾ ਗਏ ਤਾਂ ਇਹ ਦੇਸ਼ ਲਈ ਬਹੁਤ ਮਾੜੀ ਗੱਲ ਹੋਣੀ ਹੈ। ਦੇਸ਼ ਦੇ ਲੋਕ ਹਾਲੇ ਕਨਵਿੰਸ ਨਹੀਂ ਗੇ ਭਾਰਤ ਸਰਕਾਰ ਦੀਆਂ ਬਾਕੀ ਗੱਲਾਂ ਨਾਲ। ਦੂਜੇ ਪਾਸੇ ਉਹਨਾਂ ਨੇ ਆਲ ਪਾਰਟੀ ਮੀਟਿੰਗਾਂ, ਆਲ ਪਾਰਟੀ ਡੈਲੀਗੇਸ਼ਨ ਜਿਹੜੇ ਆ ਅੱਡ ਅੱਡ ਦੇਸ਼ਾਂ 'ਚ ਭੇਜਣ ਦਾ ਫੈਸਲਾ ਕਰ ਲਿਆ। 35 ਦੇਸ਼ਾਂ 'ਚ ਉਹਨਾਂ ਨੇ ਭੇਜਣੇ ਆ, 7 ਟੀਮਾਂ ਬਣਾਤੀਆਂ, ਉਹਦੇ 'ਚ ਅੱਡ ਅੱਡ ਲੋਕ ਨੇ। ਕਾਂਗਰਸ ਤੋਂ ਨਾਂ ਮੰਗੇ ਉਹਨਾਂ ਨੇ, 4 ਨਾਂ ਦੇਤੇ, ਪਰ ਉਹਨਾਂ 'ਚੋਂ ਨਾਂ ਪਾਉਣ ਦੀ ਬਜਾਏ ਕਈ ਨਾਂ ਸਰਕਾਰ ਨੇ ਆਪਣੇ ਵੱਲੋਂ ਪਾ ਲਏ। ਉਹਨਾਂ 'ਚੋਂ ਇੱਕ ਨਾਂ ਸ਼ਸ਼ੀ ਥਰੂਰ ਜੀ ਦਾ ਹੈ। ਸ਼ਸ਼ੀ ਥਰੂਰ ਪਹਿਲਾਂ ਕਿਸੇ ਟਾਈਮ UNO 'ਚ ਰਹੇ ਹੈ ਭਾਰਤ ਵੱਲੋਂ, ਤੇ ਉਹ ਕੇਰਲਾ ਦਾ ਹਲਕਾ ਜਿਹੜਾ ਤ੍ਰਿਵੇਂਦਰਮ, ਉੱਥੋਂ ਉਹ ਮੈਂਬਰ ਪਾਰਲੀਮੈਂਟ ਬਣ ਰਹੇ ਹੈ ਲੋਕ ਸਭਾ ਦੇ 2-3 ਵਾਰੀ ਤੋਂ, ਤੇ ਚੰਗਾ ਬੋਲਦੇ ਆ, ਵਧੀਆ ਕਰਦੇ ਆ, ਪਰ ਕਾਂਗਰਸ ਪਾਰਟੀ ਦੇ ਨਾਲ ਉਹਦਾ ਕਾਫੀ ਸਾਰੀਆਂ ਗੱਲਾਂ ਤੇ ਡਿਫਰੈਂਸ ਹੈਗੇ ਆ। ਕੱਲ੍ਹ ਉਹਨਾਂ ਦੇ ਕਾਂਗਰਸ ਦੇ ਬੁਲਾਰੇ ਨੇ ਉਹਨੂੰ ਕਿਹਾ ਵੀ ਕਾਂਗਰਸ 'ਚ ਹੋਣਾ ਤੇ ਕਾਂਗਰਸ ਦਾ ਹੋਣਾ ਦੇ ਵਿੱਚ ਫਰਕ ਹੈਗਾ। ਬਿਨਾਂ ਸ਼ੱਕ ਉਹ ਕਾਂਗਰਸ 'ਚ ਹੈ, ਪਰ ਕਾਂਗਰਸ ਦਾ ਹੈ ਕਿ ਨਹੀਂ, ਇਹਦਾ ਜਿਹੜਾ ਨਿਸ਼ਾਨੀ ਹੈ ਜਿਹੜੀ, ਕੁਝ ਦਿਨ ਪਹਿਲਾਂ ਕੇਰਲਾ ਦੇ ਵਿੱਚ ਇੱਕ ਬੰਦਰਗਾਹ ਅਡਾਨੀ ਜੀ ਦੇ ਨਾਲ ਮਿਲ ਕੇ ਉੱਥੋਂ ਦੀ ਸਰਕਾਰ ਨੇ ਬਣਾਈ। ਇਹ ਪਹਿਲੀ ਗੱਲ ਤਾਂ ਉਹ ਉੱਥੋਂ ਦੀ ਖੱਬੇ ਪੱਖੀ ਸਰਕਾਰ ਦੇ ਉੱਤੇ ਵੀ ਉਂਗਲਾਂ ਉੱਠਦੀਆਂ ਨੇ। ਉੱਥੇ ਮੋਦੀ ਗਏ ਹੋਏ ਸੀ ਉਸ ਬੰਦਰਗਾਹ ਦਾ ਉਦਘਾਟਨ ਕਰਨ, ਮੁੱਖ ਮੰਤਰੀ ਬੈਠਾ ਸੀ ਕਾਮਰੇਡ ਜਿਹੜਾ ਹੈਗਾ ਉੱਥੋਂ ਦਾ ਪਿਨਾਰੀ ਵਿਜੈਨ, ਕਾਂਗਰਸ ਦੇ ਲੀਡਰ ਵੀ ਬੈਠੇ ਸੀ, ਸ਼ਸ਼ੀ ਥਰੂਰ ਬੈਠਾ ਸੀ। ਉੱਥੇ ਮੋਦੀ ਜੀ ਨੇ ਬਾਕੀ ਗੱਲਾਂ ਦੇ ਨਾਲ ਨਾਲ ਇਹ ਵੀ ਕਿਹਾ ਵੀ ਕਿਉਂਕਿ ਸ਼ਸ਼ੀ ਥਰੂਰ ਜੀ ਇੱਥੇ ਬੈਠੇ ਆ ਤੇ ਕਾਂਗਰਸ ਨੂੰ ਬੜਾ ਬੁਰਾ ਲੱਗ ਰਿਹਾ ਹੋਣਾ, ਕਿਉਂਕਿ ਇੱਥੇ ਅਡਾਨੀ ਸਾਹਿਬ ਮੇਰੇ ਨਾਲ ਬੈਠੇ ਆ, ਕਾਮਰੇਡ ਸਾਹਿਬ ਵੀ ਇੱਥੇ ਬੈਠੇ ਆ, ਇਹ ਦੇਸ਼ ਦੇ ਬਹੁਤੇ ਲੋਕਾਂ ਨੂੰ ਵੀ ਬੁਰਾ ਲੱਗ ਰਿਹਾ ਹੋਊ ਵੀ ਬਾਕੀ ਤਾਂ ਸਾਰੀਆਂ ਥਾਵਾਂ ਤੇ ਕਾਂਗਰਸੀ ਤੇ ਕਾਮਰੇਡ ਜਿਹੜੇ ਆ ਇਹ ਅਡਾਨੀ ਦਾ ਵਿਰੋਧ ਕਰਦੇ ਤੇ ਇੱਥੇ ਨਾਲ ਬੈਠੇ ਆ। ਸੋ ਉਹਨੇ ਪੂਰੀਆਂ ਗੱਲਾਂ ਕੀਤੀਆਂ ਜਿਹੜੀਆਂ ਕਿ ਕਾਂਗਰਸ ਵਾਸਤੇ ਤੇ CPM ਵਾਸਤੇ ਬੜੀਆਂ ਸ਼ਰਮ ਵਾਲੀਆਂ ਗੱਲਾਂ ਸੀ। ਜਿਹੜੀ ਨਿੱਜੀ ਗੱਲ ਕਹੀ ਸ਼ਸ਼ੀ ਥਰੂਰ ਬਾਰੇ, ਉਹ ਬਹੁਤ ਇੰਪੋਰਟੈਂਟ ਹੈ ਕਿ ਉਹਨੂੰ ਲੱਗਿਆ ਵੀ ਸ਼ਸ਼ੀ ਥਰੂਰ ਜਿਹੜਾ ਹੈ ਉਹ ਮੇਰੇ ਜ਼ਿਆਦਾ ਨੇੜੇ ਹੈ, ਕਾਂਗਰਸ ਦੇ ਨੇੜੇ ਨਹੀਂ। ਇਸ ਕਰਕੇ ਸਾਰੀ ਦੁਨੀਆ ਨੂੰ ਸਮਝ ਆ ਰਹੀ ਹੈ ਵੀ ਸ਼ਸ਼ੀ ਥਰੂਰ ਨੂੰ ਕਿਉਂ ਰੱਖਿਆ ਗਿਆ, ਹਾਲਾਂਕਿ ਕਾਂਗਰਸ ਨੇ ਨਾਂ ਦੂਜੇ ਦਿੱਤੇ ਸੀ, ਉਹਨਾਂ ਚੋਂ ਬੰਦੇ ਨਹੀਂ ਰੱਖੇ।
ਇੱਕ ਬੰਦੇ ਦਾ ਨਾਂ ਦੇਤਾ ਗੌਰਵ ਗੋਗੋਈ ਦਾ, ਉਹ ਅਸਾਮ ਤੋਂ ਐਮਪੀ ਹੈ। ਉੱਥੋਂ ਦਾ ਮੁੱਖ ਮੰਤਰੀ ਉਹ ਟੇਢਾ ਹੋ ਕੇ ਖੜ੍ਹ ਗਿਆ ਵੀ ਜੇ ਗੌਰਵ ਗੋਗੋਈ ਨੂੰ ਲੈ ਕੇ ਗਏ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਇਸ ਕਰਕੇ ਉਹਦੇ ਡਰ ਥੱਲੇ ਗੌਰਵ ਗੋਗੋਈ, ਹਾਲਾਂਕਿ ਜਦੋਂ ਲੋਕ ਸਭਾ 'ਚ ਬੋਲਦੇ ਆ ਤਾਂ ਵੱਟ ਕੱਢ ਦਿੰਦੇ ਆ, ਉਹ ਬਹੁਤ ਖੂਬਸੂਰਤ ਬੋਲਦੇ ਆ, ਆਪਣੀਆਂ ਗੱਲਾਂ ਬਹੁਤ ਚੰਗੀ ਢੰਗ ਨਾਲ ਰੱਖਦੇ ਆ। ਉਹ ਇੱਥੇ ਗੱਲ ਚੰਗੇ ਢੰਗ ਨਾਲ ਰੱਖਣ ਵਾਲੀ ਦੀ ਨਹੀਂ, ਕਿਹੜਾ ਬੀਜੇਪੀ ਨੂੰ ਸੂਤ ਬਹਿੰਦਾ, ਕਿਹੜਾ ਨਹੀਂ ਬਹਿੰਦਾ, ਇਹ ਗੱਲਾਂ ਵੀ ਵਿੱਚ ਹੈਗੀਆਂ ਨੇ। ਦੇਸ਼ ਦੀਆਂ ਗੱਲਾਂ ਦਾ ਤਾਂ ਉੱਤੋਂ ਇੱਕ ਪਰਦਾ ਹੈ, ਵਿੱਚੋਂ ਅੰਦਰੋਂ ਜਿਹੜਾ ਹੈ ਸਾਰਾ ਸਿੰਦੂਰ ਤੇ ਬਾਕੀ ਸਾਰੀ ਜਿਹੜੀ ਗੱਲ ਹੈ ਉਹ ਬੀਜੇਪੀ ਦਾ ਇੱਕ ਏਜੰਡੇ ਦਾ ਪਾਰਟ ਹੈ। ਤੇ ਅਸੀਂ ਸਮਝਦੇ ਹਾਂ ਵੀ ਜਦੋਂ ਪਹਿਲਗਾਮ ਹੋ ਗਈ ਸੀ, ਜੇ ਦੇਸ਼ ਵਿਦੇਸ਼ ਦੇ ਵਿੱਚ ਆਪਣੀ ਗੱਲ ਰੱਖਣੀ ਸੀ ਤਾਂ ਉਸ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਬਾਕੀ ਦੁਨੀਆ ਨੂੰ ਦੱਸਣਾ ਬਣਦਾ ਸੀ ਵੀ ਆਹ ਗੱਲ ਹੈ, ਆਹ ਸਬੂਤ ਨੇ ਸਾਡੇ ਕੋਲ, ਆਹ ਗੱਲਾਂ ਨੇ, ਇਸ ਕਰਕੇ ਪਾਕਿਸਤਾਨ ਦੇ ਉੱਤੇ ਦਬਾਅ ਬਣੇ ਇਸ ਗੱਲ ਦਾ, ਤਾਂ ਕਿ ਹਮਲਿਆਂ ਦੀ ਲੋੜ ਨਾ ਪਵੇ। ਜਿਹੜੇ ਲੋਕਾਂ ਦਾ ਨੁਕਸਾਨ ਹੋ ਗਿਆ ਸਾਡੇ ਭਾਰਤੀਆਂ ਦਾ ਬਹੁਤ ਵੱਡੀ ਪੱਧਰ ਦੇ ਉੱਤੇ, ਸਾਡੇ ਫੌਜੀ ਸਾਜ਼ੋ ਸਮਾਨ ਦਾ ਜਿਹੜਾ ਨੁਕਸਾਨ ਹੋ ਗਿਆ, ਇਹਨੂੰ ਬਚਾਇਆ ਜਾ ਸਕਦਾ ਸੀ। ਇਸ ਕਰਕੇ ਪਹਿਲਾਂ ਅਸੀਂ ਇਹ ਕੰਮ ਕਰ ਲਿਆ, ਹੁਣ ਅਸੀਂ ਦੱਸਣ ਜਾ ਰਹੇ ਹਾਂ। ਪਹਿਲਾਂ ਦੱਸਣ ਜਾਣਾ ਚਾਹੀਦਾ ਸੀ, ਫਿਰ ਜੇ ਲੋੜ ਪੈਂਦੀ ਦੇਖ ਲੈਂਦੇ। ਇਸ ਕਰਕੇ ਇਹ ਅਸੀਂ ਇਹਦੀ ਜਿਹੜੀ ਸੀਕੁਐਂਸ ਹੈ ਕੰਮ ਦੀ, ਉਹਦੇ ਨਾਲ ਵੀ ਇਤਫਾਕ ਨਹੀਂ ਰੱਖਦੇ ਹਾਂ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਈਡੀ ਦਾ ਛਾਪਾ ਬੜੀ ਦੂਰ ਦੂਰ ਤੱਕ ਪੈਂਦਾ ਹੈ। ਕੇਰਲਾ ਦੇ ਵਿੱਚ ਈਡੀ ਦੇ ਇੱਕ ਅਧਿਕਾਰੀ ਤੇ ਕੇਸ ਦਰਜ ਹੋ ਗਿਆ ਵੀ ਉਹਨੇ ਇੱਕ ਬਿਜ਼ਨਸਮੈਨ ਤੋਂ ਉਹਦਾ ਆਪਦਾ ਖਹਿੜਾ ਛਡਾਉਣ ਲਈ 2 ਕਰੋੜ ਰੁਪਏ ਰਿਸ਼ਵਤ ਮੰਗੀ। ਹੁਣ ਇਹਦੀ ਇਨਵੈਸਟੀਗੇਸ਼ਨ ਹੋਣੀ ਹੈ, ਜੇ ਉਹ ਮਤਲਬ ਗਿਲਟੀ ਪਾਇਆ ਗਿਆ ਤਾਂ ਉਹਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਈਡੀ ਦੇ ਇੱਕ ਅਧਿਕਾਰੀ ਦੀ। ਤੇ ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ ਕਿ ਭਾਰਤ ਦੇ ਵਿੱਚ ਜਿਹੜੇ ਸੂਬੇ ਤੇ ਯੂਟੀਜ਼ ਹੈ ਸਾਰੀਆਂ, ਉਹਨਾਂ ਦੇ ਡਾਟਾ, ਸਕੂਲਾਂ ਦੇ ਵਿੱਚ ਕਿੰਨੇ ਬੱਚੇ ਦਾਖਲ ਹੋਏ, ਜਿਹੜੇ ਬੱਚੇ ਦਾਖਲ ਹੋਏ 2023-24 ਚ ਤੇ ਜਿਹੜੇ ਬੱਚੇ 24-25 ਚ ਦਾਖਲ ਹੋਏ, ਉਹਨਾਂ 'ਚ ਬਹੁਤ ਵੱਡਾ ਅੰਤਰ ਹੈਗਾ। 23 ਸੂਬਿਆਂ ਤੇ ਯੂਟੀ ਦੇ ਵਿੱਚ ਵੱਡਾ ਅੰਤਰ ਹੈ। ਉਹ 'ਚ ਪਹਿਲੇ ਨੰਬਰ ਤੇ ਸਾਡੇ ਯੂਪੀ ਦਾ ਸੂਬਾ ਹੈ, ਯੋਗੀ ਦਾ, ਜਿੱਥੇ ਬੁਲਡੋਜ਼ਰ ਚੱਲਦਾ ਹੈ ਤੇ ਜਿੱਥੇ ਬਹੁਤ ਕੁਝ ਹੋਰ ਹੁੰਦਾ ਹੈ। ਉੱਥੇ ਯੂਪੀ ਦੇ ਵਿੱਚ 21,83,000 ਬੱਚੇ ਪਹਿਲੇ ਸਾਲ ਨਾਲੋਂ ਦੂਜੇ ਸਾਲ ਦੇ ਵਿੱਚ ਘੱਟ ਦਾਖਲ ਹੋਏ ਆ ਸਰਕਾਰੀ ਤੇ ਏਡਡ ਸਕੂਲਾਂ 'ਚ। ਬਿਹਾਰ ਦੇ ਵਿੱਚ 6,14,000 ਬੱਚੇ ਘੱਟ ਦਾਖਲ ਹੋਏ ਹੈ। ਰਾਜਸਥਾਨ ਦੇ ਵਿੱਚ 5,63,000 ਬੱਚੇ ਪਹਿਲੇ ਸਾਲ ਨਾਲੋਂ ਘੱਟ ਦਾਖਲ ਹੋਏ ਹੈ। ਬੰਗਾਲ ਦੇ ਵਿੱਚ 4 ਲੱਖ ਘੱਟ ਹੋਏ ਹੈ। ਕਰਨਾਟਕਾ ਦੇ ਵਿੱਚ 2,15,000 ਘੱਟ ਹੋਏ ਹੈ। ਅਸਾਮ ਦੇ ਵਿੱਚ 1,68,000, ਤਾਮਿਲਨਾਡੂ 'ਚ 1,65,000, ਦਿੱਲੀ ਦੇ ਵਿੱਚ 1,05,000, ਜੰਮੂ ਕਸ਼ਮੀਰ 'ਚ 81,000, ਗੁਜਰਾਤ ਦੇ ਵਿੱਚ 79,456 ਬੱਚੇ ਘੱਟ ਦਾਖਲ ਹੋਏ ਹੈ। ਇਹ ਕਿਉਂ ਦਾਖਲ ਹੋਏ ਹੈ, ਇਹਦੇ ਅੱਡ ਅੱਡ ਗੱਲਾਂ ਦੱਸ ਰਹੇ ਹੈ। ਕੋਈ ਬੰਦਾ ਰਿਕਾਰਡ ਤੇ ਨਹੀਂ ਆਉਣਾ ਚਾਹੁੰਦਾ। ਮੀਟਿੰਗ ਅਪ੍ਰੈਲ 'ਚ ਹੋਈ ਸੀ ਇਹ ਇਹਨਾਂ ਸੂਬਿਆਂ ਦੀ ਤੇ ਯੂਟੀ ਦੀ, ਜਿਹੜਾ ਕੇਂਦਰ ਦਾ ਮਿਨਿਸਟਰੀ ਆਫ ਐਜੂਕੇਸ਼ਨ ਹੈ ਉਹਦੇ ਨਾਲ। ਉਹ ਅਫੀਸ਼ੀਅਲ ਦੱਸਦੇ ਨਹੀਂਗੇ, ਆਫ the record ਜੋ ਦੱਸਦੇ ਹੈ ਉਹ ਇਹ ਜਿਹੜੀ ਸਕੀਮ ਸੀਗੀ, ਇਹ ਪੀਐਮ ਪੋਸ਼ਣ ਸਕੀਮ ਹੈ, ਜਿਹਨੂੰ ਅੱਗੇ ਮਿਡ ਡੇ ਮੀਲ ਕਹਿੰਦੇ ਰਹੇ ਹਾਂ। ਪਿਛਲੇ 3-4 ਦਹਾਕਿਆਂ ਤੋਂ ਇਹ ਸਕੀਮ ਚੱਲ ਰਹੀ ਹੈ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ। ਪਰ ਪ੍ਰਧਾਨ ਮੰਤਰੀ ਜੀ ਦਾ ਕੰਮ ਹੈ ਵੀ ਉਹ ਥੋੜ੍ਹਾ ਜਿਹਾ ਨਾਂ ਵੀ ਬਦਲਦੇ ਆ, ਉਹਨੂੰ ਪੀਐਮ ਪੋਸ਼ਣ ਕਰਤਾ ਵੀ ਪ੍ਰਧਾਨ ਮੰਤਰੀ ਜੀ ਪੋਸ਼ਣ ਕਰ ਰਹੇ ਆ ਲੋਕਾਂ ਦਾ, ਜਾਣੀ ਜੇਬ ਚੋਂ ਕਰ ਰਹੇ ਆ, ਲੱਗਦਾ ਐ ਹੈ। ਸੋ ਪੀਐਮ ਪੋਸ਼ਣ ਸਕੀਮ ਦੇ ਤਹਿਤ, ਜਿਹਨੂੰ ਮਿਡ ਡੇ ਮੀਲ ਸਕੀਮ ਵੀ ਕਹਿੰਦੇ ਆ, ਜਿਹੜੇ 8ਵੀਂ ਤੱਕ ਦੇ ਬੱਚੇ ਆ ਉਹਨਾਂ ਨੂੰ ਇਹ ਦਿੱਤੀ ਜਾਂਦੀ ਹੈ ਤੇ ਉਹ ਗਿਣਤੀ ਮਿਣਤੀ ਦੇ ਵਿੱਚ ਇਹ ਪਤਾ ਲੱਗਿਆ। ਦੂਜਾ ਇਹ ਦੱਸਿਆ ਇਹ ਜਾ ਰਿਹਾ ਵੀ ਬਹੁਤ ਸਾਰੇ ਸੂਬਿਆਂ ਨੇ ਇਸ ਸਕੀਮ ਦੇ ਫਾਇਦੇ ਲੈਣ ਲਈ ਜਾਅਲੀ ਬੱਚੇ ਭਰਤੀ ਕੀਤੇ ਪਹਿਲੇ ਸਾਲਾਂ 'ਚ। ਉਹਨਾਂ ਜਾਅਲੀ ਬੱਚਿਆਂ 'ਚੋਂ ਫਿਰ ਜਦੋਂ ਦੁਬਾਰਾ ਆ ਗਿਆ ਵੀ ਇਹਨਾਂ ਦੇ ਆਧਾਰ ਕਾਰਡ ਨੰਬਰ, ਫਲਾਣੀ ਚੀਜ਼, ਸਾਰੇ ਪੂਰਾ ਡਿਟੇਲ ਜਾੜੋ ਇਹਦੇ 'ਚ, ਤਾਂ ਉਹਦੇ ਨਾਲ ਇਹ ਲੱਖਾਂ ਦੀ ਗਿਣਤੀ ਘਟ ਗਏ। ਇੱਕ ਕਾਰਨ ਤਾਂ ਇਹ ਦੱਸਿਆ ਜਾ ਰਿਹਾ ਹੈ। ਦੂਜਾ ਕਾਰਨ ਦੱਸਿਆ ਜਾ ਰਿਹਾ ਹੈ ਵੀ ਕੋਵਿਡ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਹੈ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ, ਦੁਕਾਨਦਾਰ ਸਕੂਲਾਂ ਨੂੰ ਛੱਡ ਕੇ ਗੌਰਮੈਂਟ ਸਕੂਲਾਂ 'ਚ ਆਏ ਸੀ, ਉਹ ਮੁੜ ਕੇ ਦੁਬਾਰਾ ਫੇਰ ਹੁਣ ਗੌਰਮੈਂਟ ਸਕੂਲਾਂ ਵਾਲੇ ਪਾਸੇ ਨੂੰ ਰੁਖ ਕਰ ਗਏ, ਇਹ ਵੀ ਕਿਹਾ ਜਾ ਰਿਹਾ ਹੈ। ਪਤਾ ਨਹੀਂ ਹੁਣ ਇਹਦੇ ਕਾਰਨ ਅੱਗੇ ਆਉਣ ਵਾਲੇ ਸਮੇਂ 'ਚ ਆਉਣਗੇ, ਪਰ ਇਹ ਗੱਲ ਬਹੁਤ ਗੰਭੀਰ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਕਿਉਂ ਘਟ ਰਹੀ ਹੈ, ਇਹ ਇੱਕ ਸਵਾਲ ਹੈਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।